ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਵਰਕ ਕੀਤੇ ਹੋਏ ਨੇਗੇ ਤੇ ਇਹ ਡਰੈਸ ਕੋਡ ਹੈ ਸੇਮ ਹਨਾ ਮਦਰ ਡਾਟਰ ਦਾ। ਜੇ ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ, ਇਦਾਂ ਸੋਹਣੇ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋ। ਇਹ ਖਾਦੀ ਦੇ ਉੱਪਰ ਬਣਿਆ ਹੋਇਆ ਤੇ ਪਿਓਰ ਖਾਦੀ ਦੇ ਉੱਪਰ ਆਪਾਂ ਇਹ ਸੂਟ ਹੈ ਜਿਹੜਾ ਰੈਡੀ ਕੀਤਾ ਹੈਗਾ। ਇਹਦੇ ਵਿੱਚ ਬਹੁਤ ਸਾਰੇ ਕਲਰ ਹੈਗੇ ਨੇ, ਤੁਸੀਂ ਹੋਰ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਨੈਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸਟਾਈਲ ਬਣਿਆ ਹੋਇਆ ਹੈਗਾ, ਵਰਕ ਵਗੈਰਾ। ਬਾਹਾਂ ਤੇ ਤੁਸੀਂ ਕੰਮ ਦੇਖ ਸਕਦੇ ਹੋਗੇ ਤੇ ਚਾਕਾਂ ਤੇ ਤੁਸੀਂ ਕੰਮ ਦੇਖ ਸਕਦੇ ਹੋ, ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ ਹਨਾ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਹੈਗਾ। ਤੇ ਇਸ ਤੋਂ ਬਾਅਦ ਆ ਜਾਣਗੀਆਂ ਬਾਟਮ ਆ ਜਾਣਗੀਆਂ ਤੇ ਬਾਟਮ ਸਿੰਪਲ ਨੇਗੀਆਂ ਹਨਾ। ਤੇ ਮੈਂ ਤੁਹਾਨੂੰ ਸਾਰੇ ਸੂਟ ਦਿਖਾ ਦਿੰਨੀ ਆਗੀ ਵੀ ਕਿਸ ਤਰ੍ਹਾਂ ਨੇ, ਫਿਰ ਇਹਨਾਂ ਦੇ ਦੁਪੱਟੇ ਦਿਖਾ ਦੂੰਗੀ। ਤੇ ਨੈਕਸਟ ਸੂਟ ਹੈਗਾ ਜਿਹੜਾ ਹਨਾ, ਇਹ ਇੱਕ ਸਾਲ ਦੀ ਗੁੜੀਆ ਦਾ ਸੂਟ ਹੈਗਾ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਸੋਹਣਾ ਆਪਾਂ ਡਿਜ਼ਾਈਨ ਕੀਤਾ ਹੈਗਾ ਤੇ ਬਾਹਾਂ ਤੇ ਤੁਸੀਂ ਦੇਖ ਸਕਦੇ ਹੋ ਕੰਮ ਹਨਾ, ਘੇਰੇ ਤੇ ਤੁਸੀਂ ਦੇਖ ਸਕਦੇ ਹੋ ਤੇ ਬੈਕ ਤੇ ਵੀ ਵਰਕ ਕੀਤਾ ਹੋਇਆ ਹੈਗਾ। ਤੇ ਨਾਲ ਹੈਗੀ ਹੈਗੀ ਬਾਟਮ ਹੈਗੀ, ਛੋਟੀ ਜਿਹੀ ਕਿਊਟ ਜਿਹੀ ਬਾਟਮ ਹੈਗੀ ਤੇ ਤੁਸੀਂ ਕੁਝ ਵੀ ਬਣਵਾ ਸਕਦੇ ਹੋਗੇ। ਤੇ ਇਸ ਤੋਂ ਬਾਅਦ ਇਹਨਾਂ ਦੇ ਮਦਰ ਦਾ ਸੂਟ ਹੈਗਾ ਤੇ ਵਰਕ ਸੇਮ ਹੈਗਾ, ਤੁਸੀਂ ਦੇਖ ਸਕਦੇ ਹੋ ਨੈਕ ਤੇ ਸਟਾਈਲ ਹਨਾ ਸੇਮ। ਤੇ ਇਸ ਤੋਂ ਬਾਅਦ ਇਹਨਾਂ ਦੇ ਚਾਕਾਂ ਤੇ ਵੀ ਕੰਮ ਆ ਜਾਊਗਾ। ਚਾਕ ਤੁਸੀਂ ਦੱਸ ਸਕਦੇ ਹੋ ਵੀ ਸਾਡੇ ਕਿੰਨੇ ਚਾਕ ਨੇ, ਦੇਖੋ ਕਾਫੀ ਲੰਬਾ ਹੈ। ਤੇ ਘੇਰੇ ਤੇ ਵੀ ਸੇਮ ਹੀ ਵਰਕ ਹੈਗਾ ਜਿਹੜਾ ਬੈਕ ਤੇ ਹੋਊਗਾ ਤੇ ਘੇਰੇ ਤੇ ਹੋਊਗਾ। ਪੇਸਟਿੰਗ ਪੱਟੀ ਲਗਾ ਕੇ ਬਹੁਤ ਸੋਹਣਾ ਕੰਮ ਕਰਕੇ ਆਪਾਂ ਇਹਨਾਂ ਨੂੰ ਤਿਆਰ ਕੀਤਾ ਸੂਟਾਂ ਨੂੰ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਾਹਾਂ ਦੇ ਉੱਪਰ ਕੰਮ ਹੈਗਾ, ਠੀਕ ਹੈ ਜੀ। ਤੇ ਤਿੰਨਾਂ ਦੇ ਨਾਲ ਹੈਗੀਆਂ ਨੇ ਬਾਟਮ ਨੇਗੀਆਂ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੇ ਜਿਹੇ ਤਿੰਨੇ ਸੂਟ ਸੇਮ ਰੈਡੀ ਹੋਏ ਨੇ। ਤੁਸੀਂ ਕੋ ਇਸ ਫੈਬਰਿਕ ਤੇ ਆਪਣੇ ਡਿਜ਼ਾਈਨ ਜਿੱਦਾਂ ਦਾ ਵੀ ਤੁਸੀਂ ਪਸੰਦ ਕਰਦੇ ਹੋ ਨਾ, ਤੁਸੀਂ ਉੱਦਾਂ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋ। ਦੁਪੱਟਾ ਆਪਾਂ ਰੱਖਿਆ ਜੀ ਫੁੱਲ ਪਿਓਰ। ਜੇ ਤੁਸੀਂ ਧਿਆਨ 'ਚ ਰੱਖਿਓ, ਜੇ ਤੁਸੀਂ ਇਹ ਕਲਰ ਹਨਾ ਆਪਾਂ ਤੋਂ ਰੈਡੀ ਕਰਵਾਓਗੇ ਸੂਟ ਇਹ ਕਲਰ ਤੇ, ਤਾਂ ਇਹਦੇ ਫੁੱਲ ਪਿਓਰ ਦੇ ਉੱਪਰ ਕਲਰ ਆਉਂਦਾ ਗਾ, ਦੁਪੱਟੇ ਦਾ ਸੈਮੀ ਤੇ ਨਹੀਂ ਆਉਂਦਾ। ਦੇਖੋ ਇਸ ਤਰ੍ਹਾਂ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਰੈਡੀ ਕੀਤੇ ਨੇ। ਕੰਮ ਤੁਹਾਨੂੰ ਐਨ ਨੀਟ ਐਂਡ ਕਲੀਨ ਮਿਲੂਗਾ ਤੇ ਕੋਈ ਵੀ ਇਦਾਂ ਨਹੀਂ ਹੈਗਾ ਵੀ ਕੰਮ ਤੁਹਾਨੂੰ ਜਾਂ ਸਾਡਾ ਫੈਬਰਿਕ ਨਹੀਂ ਵਧੀਆ ਹੋਣਾ, ਤੁਹਾਡੇ ਸਾਹਮਣੇ ਵਰਕ ਹੈ, ਜਾਂ ਸਾਡਾ ਹਨਾ ਵਰਕ ਨਹੀਂ ਵਧੀਆ ਹੋਊਗਾ। ਤੇ ਹਰ ਇੱਕ ਚੀਜ਼ ਤੁਹਾਨੂੰ ਬਹੁਤ ਜ਼ਿਆਦਾ ਸੋਹਣੀ ਮਿਲੂਗੀ। ਤੇ ਸੇਮ ਦੁਪੱਟੇ ਨੇ ਆਪਾਂ ਰੈਡੀ ਕੀਤੇ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਠੀਕ ਹੈ ਜੀ।
ਇਸ ਤੋਂ ਬਾਅਦ ਆ ਜਾਊਗਾ ਜੀ ਬਰਬਰੀ ਕਾਟਨ ਦੇ ਉੱਪਰ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ। ਇਹਦੇ ਨਾਲ ਦਾ ਆਪਾਂ ਪਹਿਲਾਂ ਵੀ ਤੁਹਾਨੂੰ ਸੂਟ ਦਿਖਾਇਆ, ਸਟਿਚ ਹੋ ਕੇ ਜਾ ਰਿਹਾ ਇਹ ਵਾਲਾ ਸੂਟ। ਤੇ ਇਹਦੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੱਟੀ ਲਗਾਈ ਹੈ ਤੇ ਚਾਕਾਂ ਤੇ ਤੁਸੀਂ ਕੰਮ ਦੇਖ ਸਕਦੇ ਹੋਗੇ, ਘੇਰੇ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ। ਨੈਕ ਦਾ ਸਟਾਈਲ ਹੈਗਾ ਇਸ ਤਰ੍ਹਾਂ ਹਨਾ, ਤੇ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਤੇ ਨਾਲ ਇਹਦੇ ਹਨਾ ਜਿਹੜਾ ਇਹ ਕਲਰ ਹੈ ਇਹ ਵੀ ਮਤਲਬ ਸੈਮੀ ਦੇ ਉੱਪਰ ਨਹੀਂ ਆਇਆ ਹੈਗਾ, ਬਿਲਕੁਲ ਫੁੱਲ ਪਿਓਰ ਦੇ ਦੁਪੱਟੇ ਦੇ ਉੱਪਰ ਹੈ ਜਿਹੜਾ ਇਹ ਦੇਖੋ ਡਾਈ ਹੋਇਆਗਾ। ਇਸ ਤਰ੍ਹਾਂ ਆਪਾਂ ਡਾਈ ਕਰਾਇਆ, ਡਬਲ ਡਾਈ। ਤੇ ਜੇ ਸੈਮੀ ਦੇ ਵਿੱਚ ਹਨਾ ਤੇ ਲਾਈਟ ਕਲਰ ਨਹੀਂ ਆ ਰਿਹਾ ਸੀ, ਹੋਰ ਸੈਮੀ ਦੇ ਦੁਪੱਟੇ ਤੇ ਕੋਈ ਡਾਰਕ ਕਲਰ ਨਹੀਂ ਬਣ ਰਿਹਾ ਸੀ, ਇਹ ਪ੍ਰੋਬਲਮ ਸੀਗੀ ਦੁਪੱਟੇ ਦੀ। ਨੈਕਸਟ ਸੂਟ ਆ ਗਿਆ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਜਾਰਜਟ ਦਾ ਸੂਟ ਹੈਗਾ, ਰੈਡੀ ਕੀਤਾ ਹੋਇਆ ਹੈਗਾ। ਸਿਰਫ ਇਹਦੇ ਇਸ ਤਰ੍ਹਾਂ ਨੈਕ ਤੇ ਸਟਾਈਲ ਆ ਜਾਊਗਾ ਤੇ ਬਾਹਾਂ ਦੇ ਉੱਪਰ ਕੰਮ ਆ ਜਾਊਗਾ ਇੱਦਾਂ ਸਿਰਫ, ਹੋਰ ਕਿਤੇ ਵੀ ਕੋਈ ਵੀ ਵਰਕ ਨਹੀਂ ਹੈਗਾ। ਤੇ ਬਹੁਤ ਹੀ ਪਿਆਰਾ ਸੂਟ ਹੈ, ਸਿੰਪਲ ਸੋਬਰ ਜਿਹਾ, ਜੇ ਤੁਸੀਂ ਰੈਡੀ ਕਰਵਾਉਣਾ ਹੋਵੇ ਕਰਵਾ ਸਕਦੇ ਹੋਗੇ। ਤੇ ਇਹ 'ਤੇ ਆਪਾਂ ਡਿਜ਼ਾਈਨ ਬਹੁਤ ਸੋਹਣਾ ਪਾਇਆ। ਥੋੜ੍ਹਾ ਜਿਹਾ ਇਹ ਜਿਹੜਾ ਡਿਜ਼ਾਈਨ ਹੈਗਾ ਥੋੜ੍ਹਾ ਜਿਹਾ ਕੋਸਟਲੀ ਡਾਈ ਹੁੰਦੇ ਨੇਗੇ, ਜੇ ਤੁਸੀਂ ਐਵੇਂ ਦੇ ਡਿਜ਼ਾਈਨ ਰੈਡੀ ਕਰਵਾਉਣੇ ਨੇਗੇ ਥੋੜ੍ਹੇ ਜਿਹੇ ਕੋਸਟਲੀ ਡਾਈ ਹੁੰਦੇ ਨੇ, ਚਾਰਜਿਸ ਵੱਧ ਹੁੰਦੇ ਨੇ। ਠੀਕ ਹੈ ਜੀ। ਇਹ ਵੀ ਤੁਸੀਂ ਕੋਈ ਵੀ ਫੈਬਰਿਕ 'ਤੇ ਸੂਟ ਹੈਗਾ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਇਸ ਤੋਂ ਬਾਅਦ ਸੂਟ ਆ ਜਾਊਗਾ ਜੀ। ਇਸ ਤੋਂ ਬਾਅਦ ਸੂਟ ਆ ਜਾਊਗਾ ਜੀ ਸਾਟਨ, ਵੈਲਵਟ ਸਾਟਨ ਦੇ ਉੱਪਰ ਰੈਡੀ ਕੀਤਾ ਹੋਇਆ। ਨੈਕ ਦਾ ਸਟਾਈਲ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਨਾਲ ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ ਤੇ ਬਹੁਤ ਹੀ ਪਿਆਰਾ ਜਿਹਾ ਆਪਾਂ ਇਸ ਤਰ੍ਹਾਂ ਫਿਨਿਸ਼ਿੰਗ ਕੀਤੀ ਆ। ਤੇ ਇਹ ਆਪਾਂ ਫਰੋਕ ਬਣਾਈ ਹੈਗੀ, ਬੱਚੇ ਦੀ ਫਰੋਕ ਹੈਗੀ, ਫਰਿੱਲ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਬਣੀ ਹੋਈ ਹੈਗੀ। ਤੇ ਇਸ ਤਰ੍ਹਾਂ ਮਤਲਬ ਇਹਦੇ ਨਾਲ ਬਾਟਮ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਜਿਸ ਤਰ੍ਹਾਂ ਸਾਨੂੰ ਡਿਜ਼ਾਈਨ ਭੇਜਿਆ ਸੀ ਅਸੀਂ ਸੇਮ ਡਿਟੋ ਰੈਡੀ ਕਰਕੇ ਦਿੱਤਾ ਹੈਗਾ। ਬਹੁਤ ਸਾਰੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਨੇ, ਤੁਸੀਂ ਹੋਰ ਕਲਰ ਸਾਡੇ ਤੋਂ ਪਿਕਸ ਸ਼ੇਅਰ ਕਰਵਾ ਲਿਓ ਤੇ ਰੈਡੀ ਕਰਵਾਉਣ ਲਈ ਸੂਟ ਹਨਾ ਆਪਣਾ ਡਿਜ਼ਾਈਨ ਦੇ ਸਕਦੇ ਹੋਗੇ। ਤੇ ਇਹਦੇ ਵਿੱਚ ਪਲੇਨ ਸੂਟ ਵੀ ਰੈਡੀ ਹੋ ਰਹੇ ਨੇ, ਸਟਿਚਿੰਗ ਹੋ ਕੇ ਜਦੋਂ ਆ ਗਏ ਤੁਹਾਡੇ ਨਾਲ ਜ਼ਰੂਰ ਫੋਟੋ ਹੈ ਜਿਹੜੀ ਸ਼ੇਅਰ ਕਰਾਂਗੇ। ਤੇ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ ਤੇ ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰਕੇ ਸੇਮ ਡਿਟੋ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।